ਤੁਸੀਂ ਹੋਲੀ ਦੇ ਤਿਉਹਾਰ ਬਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਰੰਗਾਂ ਦੇ ਤਿਉਹਾਰ ਹੋਲੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਤੇ ਜਿਨ੍ਹਾਂ ਦੇ ਘਰ ਪਿਛਲੀ ਹੋਲੀ ਦੇ ਕਲੇਸ਼ ਪਏ ਸੀਗੇ, ਉਹ ਇਸ ਗੱਲ ਦਾ ਖਾਸ ਧਿਆਨ ਰੱਖਣ ਵੀ ਜਿਹੜੇ ਹੋਲੀ ਆ ਆਪਦੀ ਘਰ ਵਾਲੀ ਦੇ ਨਾਲ ਹੀ ਮਨਾਉਣ ਉਹ, ਨਾ ਕਿ ਘਰ ਵਾਲੀ ਦੀਆਂ ਸਹੇਲੀਆਂ, ਭੈਣਾਂ ਜਾਂ ਆਂਢਣਾ ਗੁਆਂਢਣਾ ਦੇ ਨਾਲ।
ਤੁਸੀਂ ਕੁਝ ਹੋਰ ਨਹੀਂ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ, ਮੈਂ ਹੋਰ ਵੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਹੋਲੀ ਹੈ ਨਾ, ਘਰ ਤੋਂ ਬਾਹਰ ਗਲੀ ਦੇ ਵਿੱਚ ਖੇਡਣੀ ਚਾਹੀਦੀ ਹੈ, ਨਾ ਕਿ ਘਰ ਦੇ ਅੰਦਰ, ਕਿਉਂਕਿ ਲੇਡੀਜ਼ ਵਿਚਾਰੀਆਂ ਕੀ ਕਰਨ, ਕਿੰਨਾ ਕੰਮ ਕਰਨਾ ਪੈਂਦਾ, ਪੋਚੇ ਲਾਉਂਦੀਆਂ, ਰੰਗ ਸਾਫ਼ ਕਰਦੇ ਕਰਦੇ ਨੇ, ਉੱਤੋਂ ਜਵਾਕ ਮੂੰਹ ਸਿਰ ਇੱਕ ਕਰਾ ਲੈਂਦੇ, ਉਹਨਾਂ ਨੂੰ ਨਵਾਉਣ ਧਵਾਉਣ 'ਚ ਕਿੰਨਾ ਟਾਈਮ ਵੇਸਟ ਹੋ ਜਾਂਦਾ। ਵਿਚਾਰੀਆਂ ਹੈ ਤਾਂ ਇਨਸਾਨ ਨੇ ਨਾ, ਇਸ ਕਰਕੇ ਹੋਲੀ ਜਿਹੜੀ ਘਰ ਦੇ ਅੰਦਰ ਬਿਲਕੁਲ ਨਹੀਂ ਮਨਾਉਣੀ ਚਾਹੀਦੀ।
ਤੇ ਤੁਸੀਂ ਇਹ ਕੁਝ ਕਿਸੇ ਦਬਾਅ 'ਚ ਤਾਂ ਨਹੀਂ ਕਹਿ ਰਹੇ?
ਹਾਂ, ਨਹੀਂ ਜੀ ਨਹੀਂ, ਇਹ ਦਬਾਅ ਚ ਕਾਹਦੀ, ਇਹ ਤਾਂ ਜੀ ਮੇਰੇ ਦਿਲ ਦੀ ਆਵਾਜ਼ ਹੈ ਜੀ।